ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ ਤੇ ਅਕਾਲ ਓਲਡ ਸਾਈਕਲ ਨਾਲ ਜੋ ਜੁੜੇ ਨੇ, ਤੇ ਅੱਜ ਮਿਲਾਉਣੇ ਆ ਤੁਹਾਨੂੰ। ਅੱਜ ਆਏ ਨੇ ਆਪਣੇ ਕੋਲ ਮੁਲਾਜ਼ਮ ਵੀਰ ਸੰਦੌੜ ਤੋਂ, ਸੰਦੌੜ ਥਾਣੇ ਤੋਂ, ਤੇ ਇਹਨਾਂ ਨੂੰ ਪਤਾ ਲੱਗਿਆ ਸੀ ਆਪਣੇ ਬਾਰੇ ਵੀ ਅਕਾਲ ਓਲਡ ਸਾਈਕਲ ਤੇ ਬਾਈ ਆਏ ਸੀ ਆਪਣੇ ਕੋਲ ਐਕਸਰਸਾਈਜ਼ ਸਾਈਕਲ ਲੈਣ, ਤੇ ਉਹ ਐਕਸਰਸਾਈਜ਼ ਸਾਈਕਲ ਹੈ ਕਿਹੜਾ ਹਫਤਾ ਕੀ ਪਹਿਲਾਂ ਆਪਣੇ ਕੋਲ ਸੇਲ ਹੋਇਆ, ਤੇ ਇਹਨਾਂ ਨੂੰ ਹੋਰ ਲਿਆ ਕੇ ਦਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਿੱਦਾਂ ਪਹੁੰਚਣੇ ਹੋਈ ਅੱਜ ਅਕਾਲ ਓਲਡ ਸਾਈਕਲ ਤੇ?
ਅਸੀਂ ਸਾਈਕਲ ਦੇਖਣ ਆਏ ਸੀਗੇ ਵੀ ਸਾਨੂੰ ਦੂਜਾ ਸਾਈਕਲ ਮਿਲ ਜੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਅੱਜ ਹੈ ਨਹੀਂ, ਤੁਸੀਂ ਕਹਿੰਦੇ ਲਿਆ ਕੇ ਦੇਵਾਂਗੇ।
ਠੀਕ ਹੈ। ਬਾਕੀ ਜਿਵੇਂ ਨੌਜਵਾਨ ਮੁੰਡੇ ਆ ਜੀ ਜੁੜਦੇ ਆ, ਸਾਈਕਲਿੰਗ ਨਾਲ ਜੁੜ ਰਹੇ ਆ, ਉਹਨਾਂ ਨੂੰ ਸੁਨੇਹਾ ਦਿਓ ਜੀ ਇੱਕ, ਆਪਣੇ ਕੋਲ ਜਿਵੇਂ ਸਾਈਕਲ ਖੜੇ ਆ ਜੀ, ਤੇ ਜਿਵੇਂ ਨਸ਼ੇ ਤੋਂ ਬਚੋ ਤੇ ਸਾਈਕਲ ਚਲਾਓ, ਹਨਾ ਜੀ? ਤੇ ਮੁਹੰਮਦ ਠੀਕ ਹੈ ਜੀ।
ਹਾਂ, ਕਸਰਤ ਕਰਨੀ ਬਹੁਤ ਜ਼ਰੂਰੀ ਆ। ਤੇ ਸਾਈਕਲ ਲਵਾਂਗੇ ਤੇ ਕਸਰਤ ਹੋਊਗੀ, ਤਾਂ ਹੀ ਸਰੀਰ ਵਜਰ ਹੋਊਗਾ ਤੇ ਨਾਲੇ ਨਸ਼ਾ ਤੋਂ ਖਹਿੜਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਹਾਂਜੀ, ਆਪਾਂ ਕੁਛ ਕਹਿਣਾ ਚਾਹਾਂਗੇ?
ਬਿਲਕੁਲ ਇਹੀ ਸੁਨੇਹਾ ਆਪਣਾ ਵੀ ਸਾਈਕਲਿੰਗ ਕਰਨੀ ਚਾਹੀਦੀ ਹੈ।
ਸਹੀ ਹੈ ਜੀ।
ਸਾਈਕਲਿੰਗ ਨਾਲ ਗੋਡੇ ਵਗੈਰਾ ਠੀਕ ਰਹਿੰਦੇ ਆ ਬੰਦੇ ਦੇ ਅਤੇ ਸਰੀਰ ਫਿੱਟ ਰਹਿੰਦਾ।
ਹਾਂਜੀ ਹਾਂਜੀ। ਕਿਉਂਕਿ ਜੀ ਅਸੀਂ ਨਾ ਇੱਕ ਦੋ ਵਾਰੀ ਰੈਲੀ।